ਦੋਸਤੋ, ਵੈਪਸਨ ਬੁੱਲ ਦੀ ਜਿਹੜੀ ਹੈ ਫੀਮੇਲ, ਪਹਿਲੀ ਵੱਛੀ ਸਾਡੇ ਕੋਲ ਸੂ ਚੁੱਕੀ ਹੈ, ਉਹ ਫੀਮੇਲ ਦਿੱਤੀ ਹੈ ਤੇ ਦੂਜੀ ਵੱਛੀ ਵੈਪਸਨ ਬੁੱਲ ਦੀ, ਉਸ ਤੋਂ ਵੀ ਹਾਈਟ ਜ਼ਬਰਦਸਤ ਸਰੀਰ, ਚੰਗਾ ਕੱਦ ਕਾਠ, 20 ਦਿਨ ਸੂਣ ਚ ਬਾਕੀ। ਦੇਖੋ ਸਟਰਕਚਰ ਪਹਿਲੇ ਸੂਏ ਕਿੱਡਾ ਹੈ ਤੇ ਅੱਡਰ ਬਹੁਤ ਸੋਹਣਾ ਖੋਲਦੀ ਆਉਂਦੀ ਹੈ ਤੇ ਥਣਾਂ ਦਾ ਆਕਾਰ, ਰਿਊਮਨ ਦਾ ਸਾਈਜ਼, ਇਹ ਤੁਸੀਂ ਇਹ ਚੀਜ਼ਾਂ ਚੈੱਕ ਕਰ ਸਕਦੇ ਹੋ। ਕਿੰਨਾ ਦੁੱਧ ਦਊਗੀ ਇਹ ਮੌਕਾ ਦੇਖੂਗਾ ਜੀ। ਤੇ ਦੇਖੋ ਤੁਸੀਂ ਅੱਡਰ ਦੀ ਬਣਤਰ ਦੇਖੋ ਤੇ ਸਰੀਰ ਪੂਰਾ ਜ਼ਬਰਦਸਤ ਹੈ, 5.5 ਕੁਇੰਟਲ BCS ਹੈ। ਉਹ ਜਿਹੜੀ ਸੀਗੀ ਚਿੱਟੀ ਵੱਛੀ, ਉਹ ਆਪਣੀ 12 ਮਹੀਨਿਆਂ ਦੀ ਆਪਾਂ ਪ੍ਰੈਗਨੈਂਟ ਕਰਵਾਤੀ ਸੀ, ਇਹ 14 ਮਹੀਨਿਆਂ ਦੀ ਹੋ ਕੇ ਪ੍ਰੈਗਨੈਂਟ ਹੋਈ ਹੈ। ਇਸੇ ਕਰਕੇ ਉਮਰ ਵੀ ਬਹੁਤ ਮੈਟਰ ਰੱਖਦੀ ਹੈ ਜੀ। ਕੱਦ ਕਾਠ ਦੇਖੋ, ਬਰੀਡ ਤੁਹਾਡੇ ਸਾਹਮਣੇ ਹੈ।